ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵੈਰੀ ਵੈਰੀ ਗੁੱਡ ਮਾਰਨਿੰਗ। ਸਵਾਗਤ ਹੈ ਤੁਹਾਡਾ ਮੇਰੀ ਇੱਕ ਹੋਰ ਵੀਡੀਓ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਤੰਦਰੁਸਤ ਹੋਵੋਗੇ, ਖੁਸ਼ਹਾਲ ਹੋਵੋਗੇ। ਮੈਂ ਵੀ ਬਿਲਕੁਲ ਠੀਕ ਹਾਂ। ਟਾਈਮ ਹੋ ਰਿਹਾ ਮਾਰਨਿੰਗ ਦਾ 6 ਵਜੇ, ਐਗਜ਼ੈਕਟਲੀ 6 o'clock ਹੋ ਚੁੱਕੇ ਨੇ। ਉੱਠ ਕੇ ਮੈਂ ਆ ਕੇ ਪਾਣੀ ਪੂਣੀ ਪੀ ਕੇ ਆਪਣਾ ਕਿਚਨ 'ਚ ਇੱਧਰ ਰੱਖਤਾ ਰਾਜਮਾ ਬੋਇਲ ਕਰਨੇ। ਰਾਤ ਮੈਂ ਭਿਉਂਤੇ ਸੀ ਰਾਜਮਾ, ਉਬਲ ਜਾਣਗੇ। ਦਹੀਂ ਕੱਢ ਲਈ ਬਾਹਰ, ਦਹੀਂ ਨੂੰ ਰੱਖਦੀ ਹਾਂ ਫਰਿੱਜ ਵਿੱਚ, ਜੰਮ ਚੁੱਕੇ। ਦਹੀਂ ਜਦੋਂ ਜੰਮ ਜਾਂਦੀ ਹੈ ਨਾ, ਸਵੇਰੇ ਉੱਠ ਕੇ ਜੋ ਕਿਚਨ 'ਚ ਆਉਂਦੇ ਆ, ਦਹੀਂ ਖੋਲ੍ਹਦੀ ਹਾਂ, ਮੈਨੂੰ ਐਂ ਲੱਗਦਾ ਵੀ ਦਹੀਂ ਜੰਮੀ ਹੋਵੇ, ਜੰਮੀ ਹੋਵੇ। ਮਨ 'ਚ ਕਿਤੇ ਨਾ ਕਿਤੇ ਡਰ ਜਿਹਾ ਹੁੰਦਾ ਵੀ ਕਿਤੇ ਨਾ ਜੰਮੀ ਹੋਵੇ, ਹੈ ਨਾ। ਵੈਸੇ ਤਾਂ ਆਪਣੇ ਇੰਨੇ ਸਾਲ ਹੋ ਗਏ ਜਮਾਉਂਦੇ ਨੂੰ, ਆਪਣਾ ਐਕਸਪੀਰੀਅੰਸ ਹੁੰਦਾ, ਪਰ ਫਿਰ ਵੀ ਐਂ ਹੁੰਦਾ ਵੀ ਦਹੀਂ ਕਿਤੇ ਐਂ ਨਾ ਹੋਵੇ ਵੀ ਦਹੀਂ ਨਾ ਜੰਮੀ ਹੋਵੇ। ਤਾਂ ਦਹੀਂ ਜੰਮੀ ਹੁੰਦੀ ਹੈ, ਫਿਰ ਮਨ ਨੂੰ ਸ਼ਾਂਤੀ ਆ ਜਾਂਦੀ ਹੈ ਵੀ ਹਾਂ ਠੀਕ ਆ, ਦਹੀਂ ਜੰਮ ਗਈ। ਨਹੀਂ ਆਪਣਾ ਤਾਂ ਇਹਦੇ ਬਿਨਾਂ ਹੀ ਕੰਮ ਖੜ੍ਹ ਜਾਂਦਾ ਵੀ ਦਹੀਂ ਨਾ ਜੰਮੂਗੀ ਤਾਂ ਹੁਣ ਕੀ ਕਰਾਂਗੇ। ਦਹੀਂ ਜੰਮ ਚੁੱਕੀ ਆ, ਇਹਨੂੰ ਰੱਖ ਦਿੰਦੇ ਫਰਿੱਜ ਵਿੱਚ। ਚਾਹ ਮੈਂ ਹਜੇ ਠਹਿਰ ਕੇ ਕਰਦੀ ਹਾਂ, ਦਵਿੰਦਰ ਹਜੇ ਉੱਠੇ ਨਹੀਂ, 5-10 ਮਿੰਟਾਂ ਨੂੰ ਉੱਠਣਗੇ। ਜੇ ਉੱਠ ਕੇ ਉਹ ਵਾਸ਼ਰੂਮ ਚਲੇ ਜਾਂਦੇ ਨੇ, ਫਿਰ ਮੈਂ ਚਾਹ ਰੱਖਦੀ ਹੁੰਦੀ ਹੈਗੀ। ਅਤੇ ਹੁਣ ਮੈਂ ਕਰਦੀ ਹਾਂ ਇਹਦੀ ਸਬਜ਼ੀ ਦੀ ਮਸਾਲੇ ਦੀ ਤਿਆਰੀ, ਗ੍ਰਾਈਂਡ ਕਰਕੇ ਰੱਖ ਦਿੰਦੀ ਹਾਂ, ਇਹ ਤਿਆਰੀ ਕਰਦੀ ਹਾਂ, ਹੈ ਨਾ। ਚਾਵਲ ਬਣਾਉਂਗੀ, ਚਾਵਲ ਨਾਪ ਕੇ ਮੈਂ ਰੱਖ ਲੈਂਦੀ ਹਾਂ ਬਾਹਰ ਕੱਢ ਕੇ। ਅਤੇ ਸ਼ੁਰੂ ਕਰਦੇ ਆਪਣਾ ਮਾਰਨਿੰਗ ਦਾ ਆਪਾਂ ਰੂਟੀਨ ਕੰਮ, ਹੈ ਨਾ। ਉੱਠਣ ਸਾਰ ਕਿਚਨ 'ਚ ਆ ਜਾਓ, ਬਸ ਫਿਰ ਉੱਥੋਂ ਕੰਮ ਸ਼ੁਰੂ ਹੋ ਜਾਂਦੇ ਨੇ ਆਪਣੇ, ਲਾਈਨ ਲੱਗੀ ਪਈ ਹੁੰਦੀ, ਕੰਮ ਤਾਂ ਆਪਾਂ ਨੂੰ ਉਡੀਕਦੇ ਨੇ ਨਾ, ਅਤੇ ਕੰਮ ਤਾਂ ਆਪਾਂ ਨੂੰ ਉਡੀਕੀ ਜਾਂਦੇ ਹੁੰਦੇ ਨੇਗੇ। ਕਰਦੇ ਆਪਾਂ ਆਪਣੇ ਕੰਮ ਸ਼ੁਰੂ। ਚਾਹ ਪੀਵਾਂਗੇ ਵਿੱਚ ਹੀ, ਚਾਹ ਪੀ ਕੇ ਫਿਰ ਹੋਰ ਵੀ ਐਨਰਜੀ ਆਊਗੀ, ਹੈ ਨਾ। ਚਾਹ ਪੀਤੇ ਤੋਂ ਬਿਨਾਂ ਥੋੜ੍ਹਾ ਸਰੀਰ ਗਿਰਿਆ ਗਿਰਿਆ ਜਿਹਾ ਰਹਿੰਦਾ।
ਇੱਧਰ ਮੈਂ ਲੱਗੀ ਸੀ ਸਬਜ਼ੀ ਦੇ ਮਸਾਲੇ ਦੀ ਤਿਆਰੀ ਕਰਨ, ਯਾਨੀ ਕਿ ਰਾਜਮਾਂਹ ਨੂੰ ਲਗਾਵਾਂਗੇ ਤੜਕਾ, ਉਹਦੀ ਕਰਦੇ ਹਾਂ ਤਿਆਰੀ। ਉੱਠ ਕੇ ਸਵੇਰੇ ਸਭ ਤੋਂ ਪਹਿਲਾਂ ਮੈਨੂੰ ਸਬਜ਼ੀ ਦੀ ਹੀ ਟੈਨਸ਼ਨ ਹੁੰਦੀ ਹੈ। ਮੈਨੂੰ ਬਸ ਐਂ ਹੁੰਦਾ ਇੱਕ ਵਾਰ ਸਬਜ਼ੀ ਬਣ ਜੇ ਤਾਂ ਆਪਾਂ ਚੁੱਲ੍ਹੇ ਦੇ ਸਿਰਹਾਣੋਂ ਪਰੇ ਹੋ ਜਾਂਗੇ, ਹੈ ਨਾ। ਜਦ ਤੱਕ ਸਬਜ਼ੀ ਨਹੀਂ ਬਣਦੀ ਐਂ ਲੱਗਦਾ ਵੀ ਇੱਥੇ ਖੜ੍ਹੇ ਰਵਾਂਗੇ। ਫਿਰ ਚਾਹੇ ਬੰਦਾ ਤੁਰਦਾ ਫਿਰਦਾ ਕੋਈ ਵੀ ਕੰਮ ਕਰੇ, ਚਾਹੇ ਕੱਪੜੇ ਮਸ਼ੀਨ 'ਚ ਪਾਉਣੇ ਆ, ਕੱਢਣੇ, ਕੋਈ ਡਸਟਿੰਗ ਕਰਨੀ ਆ, ਜਿਵੇਂ ਮਰਜ਼ੀ ਤੁਸੀਂ ਕਰੀ ਚੱਲੋ ਅੱਗੇ ਪਿੱਛੇ ਕੰਮ, ਪਰ ਸਬਜ਼ੀ ਪਹਿਲਾਂ ਬਣੀ ਹੋਵੇ, ਆਟਾ ਗੁੰਨਿਆ ਪਿਆ ਹੋਵੇ, ਵੀ ਇਹ ਕੰਮ ਮੈਨੂੰ ਐਂ ਲੱਗਦਾ ਵੀ ਸਭ ਤੋਂ ਜ਼ਰੂਰੀ ਨੇ, ਤਾਂ ਕਿ ਜਦੋਂ ਵੀ ਖਾਣੇ ਦਾ ਟਾਈਮ ਹੋਵੇ, ਕਿਸੇ ਨੇ ਖਾਣਾ ਖਾਣਾ ਹੋਵੇ, ਆਪਾਂ ਨੂੰ ਟੈਨਸ਼ਨ ਨਾ ਹੋਵੇ ਵੀ ਆਪਾਂ ਹਜੇ ਸਬਜ਼ੀ ਬਣਾਉਣੀ ਆ, ਹਾਲੇ ਸਬਜ਼ੀ ਬਣੀ ਨਹੀਂ। ਔਰ ਵੈਸੇ ਵੀ ਰਾਜਮਾਂਹ ਚਣੇ ਜਿਸ ਦਿਨ ਬਣਾਉਣੇ ਹੋਣ, ਉਸ ਦਿਨ ਤਾਂ ਐਂ ਹੁੰਦਾ ਮੈਨੂੰ ਵੀ ਸਬਜ਼ੀ ਜਲਦੀ ਤੋਂ ਜਲਦੀ ਬਣਾ ਦਾਂ, ਤਾਂ ਕਿ ਸਬਜ਼ੀ ਪਈ ਪਈ ਗ੍ਰੇਵੀ ਉਹਦੀ ਅੱਛੀ ਹੋ ਜੇ, ਹੈ ਨਾ, ਮਸਾਲੇ ਤਰੀ ਸਾਰਾ ਕੁਛ ਰਾਜਮਾਂਹ ਚਣੇ ਵਿੱਚ ਰਚ ਜਾਣ। ਖਾਸ ਕਰ ਉਸ ਦਿਨ ਤਾਂ ਮੈਨੂੰ ਪਹਿਲਾਂ ਹੁੰਦਾ ਵੀ ਸਬਜ਼ੀ ਜਲਦੀ ਬਣ ਜੇ, ਔਰ ਇਹਨਾਂ ਸਬਜ਼ੀਆਂ 'ਤੇ ਲੱਗਦਾ ਵੀ ਟਾਈਮ ਆ ਬਣਨ 'ਤੇ। ਅਤੇ ਮਸਾਲਾ ਮੈਂ ਕਰ ਲਿਆ ਸਾਰਾ ਚੌਪ, ਪਿਆਜ਼ ਮੇਰੇ ਕੋਲ ਛਿੱਲੇ ਪਏ ਹੁੰਦੇ ਨੇ, ਟਮਾਟਰ ਪਾ ਦਾਂਗੇ, ਅਦਰਕ ਲਸਣ ਦਾ ਪੇਸਟ ਪਿਆ ਉਹ ਪਾ ਦਾਂਗੇ। ਅਤੇ ਮੈਂ ਚਲੋ ਗ੍ਰਾਈਂਡ ਕਰਕੇ ਮੈਂ ਰੱਖ ਲੈਂਦੀ ਹਾਂ, ਜਦੋਂ ਦਵਿੰਦਰ ਉੱਠਣਗੇ ਤਾਂ ਫਿਰ ਕਰੂੰਗੀ ਚਾਹ। ਬਾਕੀ ਸਵੇਰੇ ਉੱਠਦੇ ਮੈਨੂੰ ਕੋਈ ਚਾਹ ਦਾ ਲਾਲਚ ਨਹੀਂ, ਅੱਧਾ ਪੌਣਾ ਘੰਟਾ ਤਾਂ ਮੈਨੂੰ ਬਿਲਕੁਲ ਲਾਲਚ ਨਹੀਂ ਹੁੰਦਾ ਚਾਹ ਦਾ, ਅੱਧਾ ਘੰਟਾ ਪੌਣਾ ਘੰਟਾ ਤਾਂ ਫਿਰ ਮੈਨੂੰ ਹੁੰਦਾ ਵੀ ਚਲੋ ਮੈਂ ਕੰਮ ਕਰ ਲਾਂ। ਮੈਨੂੰ ਉੱਠਦੇ ਇਹ ਨਹੀਂ ਹੁੰਦਾ ਵੀ ਮੈਂ ਪਹਿਲਾਂ ਚਾਹ ਦਾ ਕੱਪ ਹੀ ਚਾਹੀਦਾ, ਅੱਧਾ ਪੌਣਾ ਘੰਟਾ ਘੰਟਾ ਮੈਂ ਰਹਿ ਸਕਦੀ ਚਾਹ ਤੋਂ ਬਿਨਾਂ।
ਪਾਣੀ ਦਾ ਗਲਾਸ ਆਪਣਾ ਪੀ ਲਿਆ ਸੀ। ਕਈ ਵਾਰ ਤਾਂ ਮੈਂ ਦੋ ਗਲਾਸ ਵੀ ਪੀ ਲੈਂਦੀ ਹੁੰਦੀ ਹਾਂ ਪਾਣੀ ਦੇ ਚਾਹ ਤੋਂ ਪਹਿਲਾਂ। ਇੱਕ ਗਲਾਸ ਤਾਂ ਨਹੀਂ ਮੈਂ ਪੀਣਾ ਹੀ ਪੀਣਾ, ਜੇ ਮੇਰੀ ਚਾਹ ਲੇਟ ਹੋ ਜਾਏ ਫਿਰ ਮੈਂ ਦੋ ਗਲਾਸ ਵੀ ਪੀ ਲੈਂਦੀ ਪਾਣੀ ਦੇ। ਅਤੇ ਮਸਾਲਾ ਗ੍ਰਾਈਂਡ ਕਰ ਲਿਆ ਅਤੇ ਇਹਦੇ ਵਿੱਚ ਮੈਂ ਲਸਣ ਅਤੇ ਅਦਰਕ ਦਾ ਪੇਸਟ ਹੁਣ ਪਾ ਕੇ ਰੱਖ ਦੂੰਗੀ, ਤਾਂ ਕਿ ਜਦੋਂ ਮੈਂ ਤੜਕਾ ਲਗਾਉਂਗੀ ਉਸ ਟਾਈਮ 'ਤੇ ਮੈਂ ਭੁੱਲ ਨਾ ਜਾਵਾਂ ਅਦਰਕ ਲਸਣ ਦਾ ਪੇਸਟ ਪਾਉਣਾ। ਔਰ ਇਹ ਸਬਜ਼ੀ ਦਾ ਹੁੰਦਾ, ਚਣੇ ਰਾਜਮਾਂਹ ਦਾ ਹੁੰਦਾ ਕਿ ਆਪਾਂ ਜੇ ਲਸਣ ਅਦਰਕ ਪਾਵਾਂਗੇ ਤਾਂ ਟੇਸਟ ਬਹੁਤ ਅੱਛਾ ਹੁੰਦਾ। ਠੀਕ ਆ, ਸਬਜ਼ੀ ਬਣ ਜਾਂਦੀ ਹੈ ਪਰ ਟੇਸਟ ਥੋੜ੍ਹਾ ਫਰਕ ਪੈਂਦਾ ਲਸਣ ਅਦਰਕ ਪਾਉਣਾ।
ਇੱਧਰ ਮੈਂ ਰੱਖਤੀ ਆਪਣੀ ਚਾਹ ਬਣਨੀ। ਦਵਿੰਦਰ ਕਹਿੰਦਾ ਮੈਂ ਹਜੇ ਹੋਰ ਸੌਣਾ, ਮੈਂ ਥੋੜ੍ਹਾ ਠਹਿਰ ਕੇ ਉੱਠੂੰਗਾ। ਫਿਰ ਮੈਂ ਕਿਹਾ ਮੈਂ ਆਪਣੀ ਚਾਹ ਕਰਕੇ ਪੀਂਦੀ ਹਾਂ। ਚਾਹ ਪੀ ਕੇ ਫਿਰ ਮੈਂ ਇੱਧਰ ਰਾਜਮਾਂਹ ਬੋਇਲ ਹੋਏ ਪਏ ਨੇ ਅਤੇ ਫਿਰ ਲਗਾਉਂਗੀ ਸਬਜ਼ੀ ਨੂੰ ਤੜਕਾ, ਹੈ ਨਾ। ਅਤੇ ਇੱਕ ਮੈਨੂੰ ਵਾਸੀਆਂ ਆਈ ਜਾਂਦੀ, ਚਾਹ ਬਿਨਾਂ ਵਾਸੀਆਂ ਆਈ ਜਾਂਦੀਆਂ, ਉਹ ਸਰੀਰ ਦੀ ਸੁਸਤੀ ਨਹੀਂ ਉਤਰਦੀ ਚਾਹ ਬਿਨਾਂ। ਬਸ ਮੈਂ ਕਿਹਾ ਮੈਂ ਤਾਂ ਆਪਣੀ ਚਾਹ ਪੀਂਦੀ ਹਾਂ, ਫਿਰ ਕੰਮ ਵੀ ਕਰਨੇ ਨੇ। ਮੈਂ ਚੱਲ ਤੁਸੀਂ ਸੌਂ ਜਾਓ ਨਾ, ਤੁਹਾਨੂੰ ਕਿਹੜਾ ਇੰਨੀ ਸਵੇਰੇ ਸਵੇਰੇ ਕੋਈ ਕੰਮ ਆ। ਮੈਂ ਤਾਂ ਆਪਦੇ ਕੰਮ ਲੱਗਾ ਚਾਹ ਵੀ ਕਿ ਮੈਂ ਆਪਣੀ ਚਾਹ ਕਰ ਰਹੀ ਹਾਂ ਅਤੇ ਪੀਂਦੀ ਆਪਣੀ ਚਾਹ।
ਰਾਜਮਾਂਹ ਬੋਇਲ ਹੋ ਚੁੱਕੇ ਸੀ ਅਤੇ ਇਹਨੂੰ ਕੱਢ ਦੂੰਗੀ ਦੂਸਰੇ ਪਤੀਲੇ ਵਿੱਚ ਅਤੇ ਕੁੱਕਰ ਵਿੱਚ ਲਗਾ ਦੂੰਗੀ ਤੜਕਾ। ਜੇ ਰਾਜਮਾਂਹ ਬੋਇਲ ਹੋ ਰਹੇ ਹੁੰਦੇ ਨੇ, ਮੈਨੂੰ ਜਲਦੀ ਹੋਵੇ, ਫਿਰ ਮੈਂ ਦੂਸਰੇ ਫਰਾਈ ਪੈਨ 'ਚ ਵੀ, ਫਰਾਈ ਪੈਨ 'ਚ ਤੜਕਾ ਲਗਾ ਲੈਂਦੀ ਹੁੰਦੀ ਹਾਂ। ਫਿਰ ਰਾਜਮਾਂਹ ਜਦੋਂ ਬੋਇਲ ਹੋ ਜਾਣ ਕੁੱਕਰ 'ਚ ਮਿਕਸ ਕਰ ਦੇਣਾ ਤੜਕਾ। ਕਈ ਵਾਰ ਸਾਈਡ 'ਤੇ ਇਸ ਤਰ੍ਹਾਂ ਵੀ ਹੋ ਜਾਂਦਾ, ਪਰ ਜੇ ਹੁਣ ਰਾਜਮਾਂਹ ਬੋਇਲ ਹੋ ਚੁੱਕੇ ਤਾਂ ਮੈਂ ਫਿਰ ਇਹ ਕੱਢ ਦੇਣੇ, ਕੁੱਕਰ 'ਚ ਤੜਕਾ ਲਗਾਉਣਾ ਪਸੰਦ ਕਰਦੀ, ਕਿਉਂਕਿ ਹੈਵੀ ਬੋਟਮ ਹੁੰਦਾ, ਤੜਕਾ ਵਗੈਰਾ ਮੱਚਦਾ ਨਹੀਂ ਅਤੇ ਠੀਕ ਆ ਜਾਂਦਾ। ਰਾਜਮਾਂਹ ਕੱਢ ਕੇ ਪਤੀਲੇ ਵਿੱਚ ਅਤੇ ਕੁੱਕਰ ਵਿੱਚ ਹੁਣ ਲਗਾਉਂਗੀ ਤੜਕਾ। ਸਵੇਰੇ ਸਵੇਰੇ ਬਸ ਮੈਨੂੰ ਸਬਜ਼ੀ ਦਾ ਸਭ ਤੋਂ ਪਹਿਲਾਂ ਹੁੰਦਾ ਵੀ ਸਬਜ਼ੀ ਬਣ ਜੇ, ਬਾਕੀ ਕੰਮ ਫਿਰ ਬੰਦਾ ਕਰਨ ਜੋਗਾ ਹੋ ਜਾਂਦਾ, ਵੀ ਕਿਚਨ 'ਚੋਂ ਬਾਹਰ ਨਿਕਲਣ ਜੋਗੇ ਹੋ ਜਾਂਦੇ ਆਪਾਂ ਜੇ ਸਬਜ਼ੀ ਬਣ ਜੇ। ਮੈਨੂੰ ਐਂ ਹੁੰਦਾ ਵੀ ਜੇ ਕਿਸੇ ਨੇ ਖਾਣਾ ਮੰਗ ਲਿਆ, ਕਿਸੇ ਨੇ ਜਲਦੀ ਖਾਣਾ, ਤਾਂ ਇਹ ਨਾ ਹੋਵੇ ਮੈਂ ਉਹਨਾਂ ਦੀ ਵੇਟ ਕਰਾਵਾਂ ਵੀ ਰੁਕ ਜਾਓ, ਹਜੇ ਮੈਂ ਬਣਾਇਆ ਨਹੀਂ, ਹਜੇ ਆਹ ਚੀਜ਼ ਬਣ ਰਹੀ ਆ। ਇਸ ਕਰਕੇ ਸਭ ਤੋਂ ਪਹਿਲਾਂ ਕੰਮ ਮੇਰਾ ਗਰਮੀਆਂ ਸਰਦੀਆਂ ਕੋਈ ਮੌਸਮ ਆ, ਵੀ ਉੱਠਦੇ ਹੀ ਜੇ ਸਬਜ਼ੀ ਬਣਾਉਣੀ ਆ ਹੈਗੀ ਆ ਵੀ ਅੱਜ ਚਲੋ ਬਣਾਉਣੀ, ਕਈ ਵਾਰ ਤਾਂ ਨਹੀਂ ਵੀ ਹੁੰਦੀ, ਤਾਂ ਉਹ ਜਿਸ ਦਿਨ ਬਣਾਉਣੀ ਹੁੰਦੀ ਵੀ ਸਬਜ਼ੀ ਹੀ ਪਹਿਲਾਂ ਬਣਾਵਾਂ। ਸਬਜ਼ੀ ਦੀ ਤਿਆਰੀ ਬਾਕੀ ਮੈਂ ਰਾਤ ਨੂੰ ਕਰਕੇ ਪੈਂਦੀ ਹਾਂ ਪਲੈਨਿੰਗ ਸਾਰੀ, ਫਿਰ ਉਹਦੇ ਨਾਲ ਵੀ ਆਪਣਾ ਕੰਮ ਬਹੁਤ ਈਜ਼ੀ ਹੋ ਜਾਂਦਾ ਜੇ ਆਪਾਂ ਰਾਤ ਨੂੰ ਸੋਚ ਕੇ ਪਈਏ ਵੀ ਆਪਾਂ ਸਵੇਰੇ ਖਾਣੇ ਵਿੱਚ ਕੀ ਬਣਾਉਣਾ। ਵੈਸੇ ਅਗਲੇ ਦਿਨ ਦਾ ਸਾਰਾ ਮੀਲ ਪ੍ਰੈਪ ਆਪਾਂ ਨੂੰ ਕਰਕੇ ਰੱਖੀਏ ਤਾਂ ਬਿਲਕੁਲ ਹੀ ਟੈਨਸ਼ਨ ਨਹੀਂ ਹੁੰਦੀ, ਆਪਾਂ ਫਟਾਫਟ ਆਪਦੇ ਕੰਮ ਕਰੀ ਜਾਂਦੇ ਹੁੰਦੇ ਹੈਗੇ। ਹੁਣ ਲਗਾਉਣਾ ਰਾਜਮਾਂਹ ਨੂੰ ਤੜਕਾ, ਫਿਰ ਪਹਿਲਾਂ ਬਣੇ ਹੋਏ ਰਾਜਮਾਂਹ ਪਏ ਪਏ ਨਾ ਬਹੁਤ ਜ਼ਿਆਦਾ ਟੇਸਟੀ ਹੋ ਜਾਂਦੇ ਨੇ। ਇੱਧਰ ਬਣ ਰਹੇ ਨੇ ਰਾਈਸ, ਕੋਈ ਸਵੇਰੇ ਖਾਓ ਕੋਈ ਦੁਪਹਿਰੇ ਖਾਓ। ਜਿਹੜਾ ਕੁਛ ਮੈਂ ਬਣਾਉਣਾ ਮੈਂ ਸਵੇਰੇ ਹੀ ਬਣਾ ਕੇ ਰੱਖ ਦਿੰਦੀ ਹਾਂ। ਰਾਈਸ ਕਿਸੇ ਨੇ ਦੁਪਹਿਰੇ ਖਾਣੇ ਹੁੰਦੇ ਨੇ, ਕਿਸੇ ਨੇ ਸਵੇਰੇ, ਜਿਵੇਂ ਮਰਜ਼ੀ ਖਾਓ। ਇੱਧਰ ਬਣ ਗਏ ਰਾਜਮਾਂਹ, ਇਹਦੇ ਵਿੱਚ ਮੈਂ ਕਸੂਰੀ ਮੇਥੀ ਪਾਤੀ, ਧਨੀਆ ਨਹੀਂ ਪਾਇਆ, ਰਾਜਮਾਂਹ 'ਚ ਪਾਤੀ ਕਸੂਰੀ ਮੇਥੀ। ਫਿਰ ਪਿਆ ਪਿਆ ਦਾ ਟੈਕਸਚਰ ਨਾ ਹੋਰ ਵੀ ਗਾੜ੍ਹਾ ਹੋ ਜਾਊਗਾ। ਔਰ ਇੱਧਰ ਮੈਂ ਆਟਾ ਵੀ ਗੁੰਨ ਕੇ ਰੱਖਤਾ, ਜੋ ਜਿਹਨੇ ਖਾਣਾ ਖਾਓ, ਫਿਰ ਮੈਨੂੰ ਟੈਨਸ਼ਨ ਨਹੀਂ ਵੀ ਮੇਰੇ ਕੋਲ ਸਭ ਕੁਛ ਰੈਡੀ ਹੈ। ਬਸ ਇਹ ਮੇਰਾ ਰੂਟੀਨ ਹੁੰਦਾ।
ਕਿਉਂਕਿ ਕਈ ਫੈਮਿਲੀ ਮੈਂਬਰਸ ਨੂੰ ਐਂ ਹੁੰਦਾ ਚਾਵਲ ਦੁਪਹਿਰੇ ਖਾਵਾਂਗੇ, ਕਿਸੇ ਨੂੰ ਹੁੰਦਾ ਸਵੇਰੇ ਖਾਵਾਂਗੇ। ਅਤੇ ਇੱਧਰ ਮੈਂ ਰੈਡੀ ਕਰ ਲਿਆ ਆਪਣਾ ਬ੍ਰੇਕਫਾਸਟ, ਵੈਜ ਸੈਂਡਵਿਚ, ਸਬਜ਼ੀਆਂ ਪਾ ਕੇ ਪਿਆਜ਼, ਸ਼ਿਮਲਾ ਮਿਰਚ ਅਤੇ ਥੋੜ੍ਹੀ ਜਿਹੀ ਪੱਤਾ ਗੋਭੀ ਮੈਂ ਚੌਪ ਕਰ ਲਈ ਸੀ ਅਤੇ ਬਣਾ ਲਿਆ ਆਪਣੇ ਲਈ ਸੈਂਡਵਿਚ। ਅਤੇ ਹੁਣ ਸੀ ਦੁਪਹਿਰ ਦੇ ਲੰਚ ਤੋਂ ਬਾਅਦ ਦਾ ਟਾਈਮ, ਮੈਂ ਆਈ ਸੀ ਬਾਹਰ ਵਾਲੀ ਕਿਚਨ ਵਿੱਚ, ਕਿਚਨ ਦੀ ਕਰਨੀ ਸਫਾਈ। ਤੁਸੀਂ ਦੇਖ ਰਹੇ ਹੋਗੇ ਡਸਟ ਕਿੰਨੀ ਹੈ, ਜਿਵੇਂ ਕੱਪੜਾ ਮਾਰਦੇ ਜਾ ਰਹੇ ਕਿੰਨਾ ਸਾਫ਼ ਹੁੰਦਾ ਜਾਂਦਾ, ਕਿਉਂਕਿ ਡਸਟ ਪੈ ਜਾਂਦੀ ਹੈ, ਆਉਂਦੀ ਹੈ ਡਸਟ ਥੋੜ੍ਹੀ ਥੋੜ੍ਹੀ ਕਰਕੇ ਨਾ ਇਕੱਠੀ ਹੋ ਜਾਂਦੀ ਹੈ। ਇਹ ਵੀ ਮੈਨੂੰ ਕਈ ਦਿਨਾਂ ਤੋਂ ਘੋਲ ਸੀ ਵੀ ਕੱਪੜਾ ਮਾਰਨਾ, ਔਰ ਲੱਗੇ ਸਿਰਫ 10 ਮਿੰਟ ਮੈਨੂੰ ਕੱਪੜਾ ਮਾਰਨ ਨੂੰ, 10 ਮਿੰਟ ਕਿਚਨ ਵਿੱਚ ਲੱਗੇ, ਪਰ ਆਪਾਂ ਨੂੰ ਕੰਮ ਕਰਨ ਦੀ ਘੋਲ ਹੀ ਇੰਨੀ ਵੱਡੀ ਹੋ ਜਾਂਦੀ ਹੈ, ਕੰਮ ਨੂੰ ਟਾਈਮ ਨਹੀਂ ਲੱਗਦਾ ਪਰ ਆਪਣੀ ਘੋਲ ਬਹੁਤ ਵੱਡੀ ਹੋ ਜਾਂਦੀ ਹੈ ਨਾ, ਵੀ ਆਹ ਕੰਮ ਕਰਨਾ, ਉਹ ਸਿਰਦਰਦੀ ਆਪਾਂ ਜ਼ਿਆਦਾ ਲੈਂਦੇ ਹਾਂ ਅਤੇ ਕੰਮ ਕਰਨ ਨੂੰ ਕੋਈ ਟਾਈਮ ਨਹੀਂ ਲੱਗਦਾ ਹੁੰਦਾ। ਔਰ ਜਿਵੇਂ ਹੀ ਕੱਪੜਾ ਮਾਰਦੀ ਜਾਂਦੀ ਦੇਖੋ ਰੰਗ ਹੀ ਚੇਂਜ ਹੁੰਦਾ ਜਾਂਦਾ, ਇੰਨੀ ਡਸਟ ਆਉਂਦੀ ਹੈ, ਇੰਨੀ ਡਸਟ ਆਉਂਦੀ, ਨਾਲੇ ਕਿਚਨ ਦਾ ਡੋਰ ਬੰਦ ਹੁੰਦਾ ਪਰ ਵਿੰਡੋਸ ਵੀ ਬੰਦ ਹੁੰਦੇ ਨੇ, ਪਰ ਡਸਟ ਪਤਾ ਨਹੀਂ ਇਹਨੇ ਆਪਣਾ ਰਸਤਾ ਬਣਾ ਹੀ ਲੈਣਾ। ਤਾਂ ਸਾਰੇ ਕਿਚਨ ਦੀ ਸ਼ੈਲਫ ਕਰ ਦੂੰਗੀ ਸਾਫ਼ ਅਤੇ ਰੈਕ ਪਏ ਖਾਲੀ ਪਏ ਵੀ ਕਰ ਦੂੰ ਸਾਫ਼। ਦੂਸਰਾ ਪਿਆਜ਼ ਵਾਲਾ ਰੈਕ ਆ ਉਹ ਵੀ ਬਾਹਰ ਲੈ ਕੇ ਅੱਛੀ ਤਰ੍ਹਾਂ ਮੈਂ ਸਾਰਾ ਪਿਆਜ਼ ਦੇ ਛਿਲਕੇ ਵਗੈਰਾ ਉਤਾਰ ਕੇ ਪਿਆਜ਼ ਥੋੜ੍ਹੇ ਜਿਹੇ ਟੋਕਰੀ 'ਚ ਪਾਤੇ ਅਤੇ ਉਹ ਵੀ ਰੈਕ ਮੈਂ ਸਾਰਾ ਸਾਫ਼ ਕੀਤਾ। ਇਸ ਤਰ੍ਹਾਂ ਮੈਂ ਕਿਹਾ ਚਲੋ ਫਿਰ ਨਾਲ ਦੀ ਨਾਲ ਸਫਾਈ ਕਰਦਾ, ਜੇ ਕਿਚਨ ਬਹੁਤ ਜ਼ਿਆਦਾ ਗੰਦੀ ਹੋ ਜੂ ਫਿਰ ਮੈਨੂੰ ਵੀ ਮੁਸ਼ਕਲ ਹੋਊ ਹੈ ਨਾ ਸਾਫ਼ ਕਰਨੀ। ਇਸ ਤਰ੍ਹਾਂ ਆਪਾਂ ਨੂੰ ਆਪਣੇ ਗਲ ਪਈਆਂ ਜ਼ਿੰਮੇਵਾਰੀਆਂ ਅੱਛੀ ਤਰ੍ਹਾਂ ਨਿਭਾਉਣੀਆਂ ਪੈਂਦੀਆਂ ਨੇਗੀਆਂ। ਰੈਕ ਵੀ ਮੈਂ ਪਿਆਜ਼ ਵਾਲਾ ਅੱਛੀ ਤਰ੍ਹਾਂ ਸਾਫ਼ ਕਰਕੇ ਅੰਦਰ ਰੱਖਤਾ। ਸ਼ੈਲਫ 'ਤੇ ਮੈਂ ਦੋ ਵਾਰ ਕੱਪੜਾ ਮਾਰਿਆ, ਪਹਿਲਾਂ ਤਾਂ ਇੱਕ ਵਾਰ ਅੱਛੀ ਤਰ੍ਹਾਂ ਮਿੱਟੀ ਸਾਫ਼ ਕਰੀ, ਉਸ ਤੋਂ ਬਾਅਦ ਮੈਂ ਸਾਫ਼ ਕਰਕੇ ਸ਼ੈਲਫ ਦੁਬਾਰੇ ਫੇਰ ਮੈਂ ਅੱਛੀ ਤਰ੍ਹਾਂ ਕੱਪੜਾ ਸਾਫ਼ ਕਰਕੇ ਦੁਬਾਰੇ ਫੇਰ ਮਾਰਿਆ। ਫਿਰ ਐਂ ਹੁੰਦਾ ਜੇ ਸਫਾਈ ਕਰ ਹੀ ਰਹੇ ਹਾਂ ਫਿਰ ਅੱਛੀ ਤਰ੍ਹਾਂ ਹੀ ਕਰਦੀ ਹੈ ਨਾ, ਫਿਰ ਚੱਲਵਾਂ ਜਿਹਾ ਕੰਮ ਨਾ ਕਰੀਏ ਜੇ ਆਪਾਂ ਕਿਸੇ ਕੰਮ ਲਈ ਟਾਈਮ ਕੱਢਿਆ। ਅਤੇ ਜਿਹੜੇ ਸਿੰਕਸ ਨੇ ਇਹ ਮੈਂ ਸਰਫ ਨਾਲ ਨਹੀਂ ਵਾਸ਼ ਕਰੀਆਂ, ਇਹ ਵੀ ਮੈਂ ਗਿੱਲੇ ਕੱਪੜੇ ਨਾਲ ਹੀ ਵਾਈਪ ਕਰੇ ਨੇ, ਕਿਉਂਕਿ ਇੰਨੀਆਂ ਜ਼ਿਆਦਾ ਗੰਦੀਆਂ ਨਹੀਂ ਸੀ, ਠੀਕ ਹੈ ਡਸਟ ਹੈਗੀ ਥੋੜ੍ਹੀ ਬਹੁਤੀ। ਅਤੇ ਇੱਕ ਵਾਰ ਤਾਂ ਮੈਂ ਇੱਦਾਂ ਵਾਈਪ ਕਰ ਦਿੰਦੀ ਹੁੰਦੀ ਕੱਪੜੇ ਨਾਲ, ਫਿਰ ਜਦੋਂ ਉਸ ਤੋਂ ਬਾਅਦ ਬਹੁਤ ਜ਼ਿਆਦਾ ਗੰਦੀਆਂ ਹੋਣ ਫਿਰ ਮੈਂ ਇਹਨਾਂ ਨੂੰ ਵਾਸ਼ ਕਰ ਦਿੰਦੀ ਹੁੰਦੀ ਹਾਂ। ਇਹ ਵੀ ਮੈਂ ਕੱਪੜੇ ਨਾਲ ਕਰਦੀ ਹਾਂ ਵਾਈਪ। ਜੇ ਕੱਪੜੇ ਨਾਲ ਵਾਈਪ ਕਰਕੇ ਕੰਮ ਚੱਲਦਾ ਠੀਕ ਆ, ਮੈਨੂੰ ਲੱਗਦਾ ਵਾਈਪ ਕਰ ਦੇਣਾ ਚਾਹੀਦਾ ਹੈ ਨਾ, ਜੇ ਲੱਗਦਾ ਵੀ ਧੋਣ ਵਾਲੀਆਂ ਫਿਰ ਤੁਸੀਂ ਧੋ ਦਿਓ। ਉਸ ਤੋਂ ਬਾਅਦ ਮੈਂ ਆਈ ਸੀ ਡਰੋਇੰਗ ਰੂਮ ਵਿੱਚ, ਥੋੜ੍ਹੀ ਮੈਂ ਸੋਫਾ ਕਵਰ ਅਤੇ ਕੁਸ਼ਨ ਦੀ ਸੈਟਿੰਗ ਕਰਨੀ ਸੀ, ਨਾਲ ਥੋੜ੍ਹੀ ਜਿਹੀ ਮੈਂ ਡਸਟਿੰਗ ਕਰਨੀ ਸੀ। ਫਿਰ ਸਵੇਰੇ ਜਦੋਂ ਮੈਂ ਡਸਟਿੰਗ ਕਰਨ ਲੱਗਦੀ ਹਾਂ ਫਿਰ ਉਦੋਂ ਦੂਸਰੀ ਮੈਂ ਡਸਟਿੰਗ ਕਰਦੀ, ਡਰੋਇੰਗ ਰੂਮ ਵਿੱਚ ਮੈਂ ਕਦੇ ਕਦੇ ਹੀ ਡਸਟਿੰਗ ਕਰਦੀ ਹੁੰਦੀ ਹਾਂ, ਫਿਰ ਮੈਨੂੰ ਐਂ ਹੁੰਦਾ ਇਹਦੇ ਲਈ ਮੈਂ ਥੋੜ੍ਹਾ ਜਿਹਾ ਅਲੱਗ ਟਾਈਮ ਹੀ ਕੱਢਾਂ। ਫਿਰ ਕਾਫੀ ਜ਼ਿਆਦਾ ਵੱਡਾ ਹੋਣ ਕਰਕੇ ਨਾ ਡਰੋਇੰਗ ਰੂਮ ਮੈਨੂੰ ਟਾਈਮ ਵੀ ਲੱਗ ਜਾਂਦਾ ਹੈ ਨਾ, ਸੋਫਾ ਕਵਰ ਸੈੱਟ ਕਰਨ ਦੇ ਕੁਸ਼ਨ 'ਤੇ ਵੀ ਟਾਈਮ ਲੱਗਦਾ, ਇਹਦੇ ਲਈ ਫਿਰ ਮੈਂ ਇੱਕ ਦਿਨ ਅਲੱਗ ਹੀ ਕੱਢਦੀ ਹੁੰਦੀ ਹਾਂ। ਤਾਂ ਮੈਂ ਕਿਹਾ ਚਲੋ ਸਵੇਰੇ ਫਿਰ ਮੈਂ ਦੂਸਰੀ ਡਸਟਿੰਗ ਕਰੂੰਗੀ, ਅੱਜ ਮੈਂ ਇਹ ਕਰਕੇ ਰੱਖ ਦਿੰਦੀ ਹਾਂ। ਜਿਹੜੀ ਮੇਰੇ ਤੋਂ ਡੇਲੀ ਰੂਟੀਨ 'ਚ ਨਹੀਂ ਹੁੰਦਾ ਕੰਮ, ਉਹ ਮੈਂ ਇੱਕ ਦਿਨ ਅਲੱਗ ਤੋਂ ਕੰਮ ਲੈ ਜਾਂਦੀ ਹੁੰਦੀ ਹਾਂ, ਕਿਉਂਕਿ ਕੋਈ ਨਾ ਕੋਈ ਆਇਆ ਰਹਿੰਦਾ ਟਾਈਮ ਪਾ ਕੇ, ਫਿਰ ਸੋਫਾ ਕਵਰ ਵਗੈਰਾ ਕੁਸ਼ਨ ਸੈਟਿੰਗ ਹਿੱਲ ਜਾਂਦੀ ਹੈ ਅਤੇ ਨਾਲ ਦੀ ਨਾਲ ਆਪਣੇ ਤੋਂ ਨਹੀਂ ਸਾਫ਼ ਹੁੰਦਾ, ਮੇਰੇ ਤੋਂ ਨਾਲ ਦੀ ਨਾਲ ਨਹੀਂ ਹੁੰਦਾ। ਕਈ ਵਾਰ ਠੀਕ ਹੈ ਕਰ ਵੀ ਦਿੰਦੇ ਹਾਂ, ਪਰ ਕਈ ਵਾਰ ਇਹ ਹੁੰਦਾ ਕਿ ਪਏ ਰਹਿੰਦੇ ਨੇ, ਇਸ ਤਰ੍ਹਾਂ ਹੀ ਨਹੀਂ ਹੁੰਦਾ ਨਾਲ ਦੀ ਨਾਲ ਸੈਟਿੰਗ।
ਇਸ ਤਰ੍ਹਾਂ ਬਸ ਨਿੱਕੇ ਨਿੱਕੇ ਕੰਮਾਂ ਨਾਲ ਆਪਣੇ ਕੰਮ ਵਧੇ ਰਹਿੰਦੇ ਨੇ, ਆਪਾਂ ਨੂੰ ਕੰਮ ਲੱਗੇ ਰਹਿੰਦੇ ਆਪਾਂ, ਆਹ ਕਰ ਦਿਉ, ਆਹ ਕਰ ਦਿਉ, ਆਹ ਕਰ ਦਿਉ। ਅੱਛੀ ਤਰ੍ਹਾਂ ਕੁਸ਼ਨਸ ਕਰ ਦੂੰਗੀ ਸੈੱਟ ਦੁਬਾਰੇ। ਉਸ ਤੋਂ ਬਾਅਦ ਕਰ ਦੂੰਗੀ ਡਰਾਇੰਗ ਰੂਮ ਦੀ ਡਸਟਿੰਗ। ਫਿਰ ਇਸ ਤਰ੍ਹਾਂ ਮੇਰਾ ਇਹ ਜਿਹੜਾ ਡੇਲੀ ਰੂਟੀਨ 'ਚ ਇਹ ਕੰਮ ਨਹੀਂ ਆਉਂਦੇ ਹੈਗੇ, ਇਹ ਮੈਂ ਅਲੱਗ ਤੋਂ ਇੱਕ ਦਿਨ ਕਰ ਲੈਂਦੀ ਹੁੰਦੀ ਹਾਂ। ਰੂਟੀਨ ਵਾਲੇ ਤਾਂ ਚੱਲਦੇ ਹੀ ਰਹਿੰਦੇ ਨੇ ਜਿਹੜੇ ਡੇਲੀ ਰੂਟੀਨ ਦੇ ਹੁੰਦੇ ਨੇਗੇ। ਸੋ ਡਰਾਇੰਗ ਰੂਮ ਵਿੱਚ ਫਿਰ ਮੈਂ ਡਸਟਿੰਗ ਕਦੇ ਕਰਦੀ ਹੁੰਦੀ ਹਾਂ, ਹਫ਼ਤੇ ਤੋਂ 10 ਦਿਨਾਂ ਤੋਂ ਹੀ ਕਰਦੀ ਹੁੰਦੀ ਹਾਂ, ਕਿਉਂਕਿ ਇੰਨੀ ਜ਼ਿਆਦਾ ਜ਼ਰੂਰਤ ਇੱਧਰ ਨਹੀਂ ਰਹਿੰਦੀ। ਬਾਕੀ ਆਪਾਂ ਨੂੰ ਆਪਣੇ ਘਰ ਦਾ ਪਤਾ ਹੁੰਦਾ ਵੀ ਕਿਹੜਾ ਕੋਰਨਰ ਰੋਜ਼ ਆਪਾਂ ਕਲੀਨ ਕਰਨਾ, ਕਿਹੜਾ ਹਫ਼ਤੇ ਬਾਅਦ ਕਰਨਾ, ਕਿਹੜਾ ਮਹੀਨੇ ਬਾਅਦ ਕਰਨਾ, ਉਹ ਆਪਾਂ ਨੂੰ ਪਤਾ ਹੀ ਹੁੰਦਾ ਹੈ ਨਾ ਵੀਕਲੀ ਅਤੇ ਮੰਥਲੀ cleaning ਅਤੇ ਡੇਲੀ ਰੂਟੀਨ ਦਾ। ਸੋ ਇਹ ਸਾਰੇ ਡਰਾਇੰਗ ਰੂਮ ਦੀ ਆਪਾਂ ਕਰ ਦਾਂਗੇ ਡਸਟਿੰਗ। ਸਬਜ਼ੀ ਮੇਰੇ ਕੋਲ ਸ਼ਾਮ ਨੂੰ ਪਈ ਸੀ, ਮੈਂ ਨਹੀਂ ਬਣਾਉਣੀ ਸੀ, ਫਿਰ ਮੈਂ ਕਿਹਾ ਚਲੋ ਆਪਾਂ ਟਾਈਮ ਨਹੀਂ ਵੇਸਟ ਕਰਨਾ ਹੈਗਾ, ਉਹੀ ਟਾਈਮ ਮੈਂ ਕਿਤੇ ਹੋਰ ਯੂਟੀਲਾਈਜ਼ ਕਰ ਲੈਂਦੀ ਹੁੰਦੀ। ਫਿਰ ਮੈਨੂੰ ਇਹ ਲੱਗਦਾ ਕਿ ਟਾਈਮ ਨਾ ਵੇਸਟ ਕਰੋ, ਇਹ ਨਾ ਹੋਵੇ ਅੱਜ ਆਪਣੇ ਕੋਲ ਕੰਮ ਘੱਟ ਆ, ਹੈ ਨਹੀਂ ਵੀ ਆਪਾਂ ਵਿਹਲੇ ਪੈ ਜਾਓ, ਫੋਨ 'ਤੇ ਟਾਈਮ ਪਾਸ ਕਰ ਲਓ। ਮੈਨੂੰ ਇਹ ਨਹੀਂ ਚੰਗਾ ਲੱਗਦਾ ਹੈਗਾ। ਮੈਨੂੰ ਐਂ ਲੱਗਦਾ ਮੈਂ ਹੋਰ ਕੋਈ ਕੰਮ ਕਰ ਲਾਂ ਤਾਂ ਕਿ ਮੈਂ ਵੀ ਬਿਜ਼ੀ ਰਹਾਂ, ਮੈਨੂੰ ਵਧੀਆ ਲੱਗੇ, ਮੇਰੀ ਆਦਤ ਵੀ ਨਾ ਖਰਾਬ ਹੋਵੇ ਅਤੇ ਆਪਣੇ ਕੰਮ ਵੀ ਹੋ ਜਾਣ। ਫਿਰ ਉਸ ਤੋਂ ਬਾਅਦ ਐਗ ਟਰੇ ਲਿਆਂਦੀ ਪਈ ਸੀ ਦਵਿੰਦਰ ਨੇ, 4-5 ਦਿਨ ਹੋ ਗਏ ਸੀ ਅਤੇ ਖੋਲ੍ਹੀ ਨਹੀਂ ਸੀ, ਕਿਉਂਕਿ ਸਾਡੇ ਕੋਲ ਐਗਸ ਫਰਿੱਜ ਵਿੱਚ ਹਾਲੇ ਪਈ ਸੀ ਪਹਿਲਾਂ ਵਾਲੇ। ਬਸ ਖੋਲ੍ਹਣ ਦੀ ਮੈਨੂੰ ਇਹੀ ਜਿਹੀ ਘੋਲ ਹੋਈ ਪਈ ਸੀ। ਅੱਜ ਮੈਂ ਇਹਨੂੰ ਖੋਲ੍ਹ ਕੇ ਕੰਟੇਨਰ 'ਚ ਪਾ ਦੇਣੀ ਐਗਸ ਨਾ, ਡਾਈਨਿੰਗ ਟੇਬਲ 'ਤੇ ਹੀ ਪਈ ਸੀ ਟਰੇ, ਮੈਂ ਕਿਹਾ ਚਲੋ ਅੱਜ ਖੋਲ੍ਹ ਕੇ ਕੰਟੇਨਰ ਵਿੱਚ ਪਾ ਦਿੰਦੇ ਹਾਂ ਅਤੇ ਖਾਲੀ ਟਰੇ ਬਾਹਰ ਸੁੱਟ ਦਾਂਗੇ। ਉਹ ਟਰੇ ਪਈ ਵੀ ਫਿਰ ਅੱਛੀ ਨਹੀਂ ਲੱਗਦੀ ਸੀ ਵੀ ਇੱਦਾਂ ਹੀ ਬੰਦ ਪਈ ਆ। ਇਹ ਵੀ ਇੱਕ ਕੰਮ ਹੀ ਸੀਗਾ। ਘਰ ਵਿੱਚ ਇੰਨੇ ਇੰਨੇ ਜ਼ਿਆਦਾ ਕੰਮ, ਨਿੱਕੇ ਨਿੱਕੇ ਕੰਮ ਇੰਨੇ ਜ਼ਿਆਦਾ ਹੋ ਜਾਂਦੇ ਨੇ, ਚਾਹੇ ਤੁਸੀਂ ਸਾਰਾ ਦਿਨ ਹੀ ਕਰੀ ਚਲੋ, ਕੰਮ ਸਾਰਾ ਦਿਨ ਹੀ ਮੁੱਕਦੇ ਹੈ ਨਾ, ਪਰ ਇੱਕ ਵਿੱਚ ਹੀ ਬ੍ਰੇਕ ਲੈਣੀ ਵੀ ਜ਼ਰੂਰੀ ਹੈ, ਆਪਣੇ ਲਈ ਟਾਈਮ ਕੱਢਣਾ ਵੀ ਜ਼ਰੂਰੀ ਹੈ ਵੀ ਤੁਸੀਂ ਆਪ ਵੀ ਆਪਣੇ ਲਈ ਵੀ ਟਾਈਮ ਕੱਢੋ, ਠੀਕ ਆ, ਕੰਮ ਵੀ ਕਰੋ, ਇੱਕ ਰੂਟੀਨ ਬਣਿਆ ਹੋਣਾ ਚਾਹੀਦਾ। ਉਸ ਤੋਂ ਬਾਅਦ ਮੇਰਾ ਸ਼ਾਮ ਨੂੰ ਹੋ ਗਿਆ ਸੀ ਚਾਹ ਦਾ ਟਾਈਮ। ਚਾਹ ਪੀਂਦੇ ਹਾਂ ਅਲਸੀ ਦੀ ਪਿੰਨੀ ਨਾਲ, ਯਾਨੀ ਕਿ ਆਪਣਾ ਮੀ ਟਾਈਮ ਇੰਜੋਏ ਕਰਦੇ ਹਾਂ। ਚਾਹ ਪੀਣ ਤੋਂ ਬਾਅਦ ਫਿਰ ਮੈਂ ਕਰੀ ਬਲਾਈਂਡ ਦੀ ਡਸਟਿੰਗ, ਯਾਨੀ ਕਿ ਬਲਾਈਂਡ ਸਾਫ਼ ਕਰਨਾ ਸੀ ਕਿਚਨ ਦਾ, ਇਹ ਸਾਫ਼ ਕੀਤਾ, ਮਹੀਨੇ ਤੋਂ ਸਾਫ਼ ਕਰ ਰਹੀ ਹਾਂ। ਇਹ ਨਾ ਮੈਂ ਡਸਟਰ ਦੇ ਉੱਪਰ ਗਿੱਲੀ ਜਰਾਬ ਚੜ੍ਹਾ ਲੈਂਦੀ ਹਾਂ, ਪੁਰਾਣੀ ਜਰਾਬ ਗਿੱਲੀ ਕਰਕੇ, ਅਤੇ ਇਹਦੇ ਨਾਲ ਬਹੁਤ ਵਧੀਆ ਸਾਫ਼ ਹੋ ਜਾਂਦਾ, ਸਾਰੀ ਡਸਟ ਜਰਾਬ ਨਾਲ ਲੱਗ ਜਾਂਦੀ ਆ ਅਤੇ ਮਿਹਨਤ ਵੀ ਆਪਣੀ ਘੱਟ ਲੱਗਦੀ ਆ, ਈਜ਼ੀਲੀ ਸਾਫ਼ ਵੀ ਹੋ ਜਾਂਦਾ। ਉਹ ਤਾਂ ਵੈਸੇ ਮੈਂ ਪਹਿਲਾਂ ਤਾਂ ਸ਼ੈਲਫ ਦੇ ਉੱਪਰ ਖੜ੍ਹ ਕੇ ਨਾ ਗਿੱਲਾ ਕੱਪੜਾ ਕਰਕੇ ਇੱਕ ਇੱਕ ਪੱਤੀ ਜਿਹੜੀ ਸਟ੍ਰਿਪਸ ਨੇ ਇੱਕ ਇੱਕ ਕਰਕੇ ਸਾਫ਼ ਕਰਦੀ ਹੁੰਦੀ ਸੀ, ਠੀਕ, ਉਹ ਤਰੀਕਾ ਵੀ ਵਧੀਆ, ਪਰ ਇਹ ਵੀ ਵਧੀਆ ਜੇ ਤੁਹਾਡੇ ਕੋਲ ਟਾਈਮ ਘੱਟ ਆ, ਥੋੜ੍ਹੇ ਟਾਈਮ ਸਾਫ਼ ਕਰਨਾ ਚਾਹੁੰਦੇ ਹੋ ਘੱਟ ਮਿਹਨਤ ਨਾਲ, ਇਹ ਤਰੀਕਾ ਵੀ ਠੀਕ ਆ। ਤੁਸੀਂ ਇਸ ਤਰ੍ਹਾਂ ਗਿੱਲੀ ਜਰਾਬ ਕਰਕੇ ਵਾਲਸ ਵੀ ਸਾਫ਼ ਕਰ ਸਕਦੇ ਹੋ, ਕੋਈ ਜ਼ਿਆਦਾ ਹਾਈਟ 'ਤੇ ਕੋਈ ਫੋਟੋ ਫਰੇਮਸ ਨੇ, ਅਤੇ ਸੁੱਕੀ ਜਰਾਬ ਨਾਲ ਉਹਨੇ ਡਸਟਿੰਗ ਵੀ ਕਰ ਸਕਦੇ ਹੋਗੇ।
ਤੇ ਇਸ ਤਰ੍ਹਾਂ ਮੈਂ ਸਾਰਾ ਬਲਾਈਂਡ ਕਰੂੰਗੀ ਸਾਫ਼। ਜਿਵੇਂ ਜਿਵੇਂ ਸਾਫ਼ ਹੁੰਦਾ ਜਾਂਦਾ, ਦੇਖੋ ਨਾ ਇਹਦੀ ਚਮਕ ਕਿੰਨੀ ਆ ਰਹੀ ਹੈ, ਲੁੱਕ ਹੀ ਬਦਲਦੀ ਜਾਂਦੀ ਹੈ। ਇੰਨੀ ਮਿੱਟੀ ਸੀ ਨਾ ਉੱਪਰ, ਸੁੱਕਾ ਰੇਤਾ, ਡਸਟ ਬਹੁਤ ਜ਼ਿਆਦਾ ਖੜਿਆ ਸੀਗਾ। ਇਸ ਤਰ੍ਹਾਂ ਆਪਣਾ ਇੱਕ ਰੂਟੀਨ ਸੈੱਟ ਹੋਣਾ ਚਾਹੀਦਾ ਘਰ ਵਿੱਚ। ਹੁਣ ਜਿਵੇਂ ਇਹਨੂੰ ਮਹੀਨਾ ਹੋ ਗਿਆ ਸਾਫ਼ ਕਰੇ ਨੂੰ, ਹੈ ਨਾ, ਮੈਨੂੰ ਪਤਾ ਸੀ ਮਹੀਨਾ ਹੋ ਗਿਆ ਮੈਨੂੰ ਕਲੀਨ ਕਰਨਾ। ਹੁਣ ਮੇਰੀ ਕਿਚਨ ਨੂੰ ਵੀ ਇੱਕ ਮਹੀਨਾ ਹੋ ਗਿਆ ਸਾਫ਼ ਕਰੇ ਨੂੰ। ਮੈਂ ਇੱਕ ਵੀਕ ਦੇ ਵਿੱਚ ਵਿੱਚ ਮੈਂ ਕਿਚਨ ਦੀ ਸਫਾਈ ਵੀ ਸ਼ੁਰੂ ਕਰਨੀ ਆ।
ਲੋ ਜੀ, ਖਾਣਾ ਆਪਾਂ ਖਾ ਲਿਆ, ਹੁਣ ਦਾ ਖਾ ਲਿਆ, ਸਵੇਰ ਦੀ ਟੈਨਸ਼ਨ ਹੋ ਜਾਂਦੀ ਵੀ ਸਵੇਰੇ ਕੀ ਕਰਾਂਗੇ, ਹਨਾ। ਸਵੇਰੇ ਮੈਂ ਬਣਾਉਂ ਗੋਭੀ। ਮੈਂ ਕਿਹਾ ਚਲ ਗੋਭੀ ਕੱਟ ਕੇ ਹੁਣ ਮੈਂ ਧੋ ਕੇ ਰੱਖ ਦੂੰਗੀ, ਪਾਣੀ ਵੀ ਨੂਚੜ ਜੂਗਾ ਫਿਰ। ਨਹੀਂ ਆਪਾਂ ਤੁਰਤ ਜਦੋਂ ਧੋ ਕੇ ਪਾਉਂਦੇ ਹਾਂ ਸਬਜ਼ੀ 'ਚ, ਕੜਾਹੀ 'ਚ ਸਬਜ਼ੀ ਦਾ ਪਾਣੀ ਪਾਣੀ ਹੋ ਜਾਂਦਾ। ਕੱਟ ਕੇ ਹੁਣ ਵਾਸ਼ ਕਰ ਦੂੰਗੀ, ਪਾਣੀ ਨੂਚੜ ਜੂਗਾ, ਬਸ ਸਵੇਰੇ ਮੇਰਾ ਕੰਮ ਵੀ ਸੌਖਾ ਹੋ ਜੂਗਾ। ਤੇ ਇੱਕ ਟਾਈਮ ਦਾ ਖਾ ਕੇ ਦੂਜੇ ਟਾਈਮ ਦੀ ਟੈਨਸ਼ਨ ਹੋ ਜਾਂਦੀ ਹੈ ਭੈਣਾਂ ਨੂੰ ਵੀ ਕੀ ਬਣਾਵਾਂਗੇ, ਕੀ ਖਵਾਵਾਂਗੇ ਫੈਮਿਲੀ ਨੂੰ, ਕੀ ਖਾਵਾਂਗੇ, ਆਹੀ ਕੁਛ ਚੱਲ ਜਾਂਦਾ। ਉਹ ਇੱਕ ਟਾਈਮ ਦਾ ਖਾ ਲੈਂਦਾ, ਫਿਰ ਅਗਲੇ ਟਾਈਮ ਦੀ ਟੈਨਸ਼ਨ ਹੋ ਜਾਂਦੀ ਹੈ। ਬਸ ਐਂ ਚੱਲੀ ਜਾਂਦਾ, ਇਹੀ ਜ਼ਿੰਦਗੀ ਹੈ, ਹਨਾ। ਟੈਨਸ਼ਨ ਬਿਨਾਂ ਜ਼ਿੰਦਗੀ ਨਹੀਂ ਹੈਗੀ, ਟੈਨਸ਼ਨ ਬਿਨਾਂ ਟਾਈਮ ਨਹੀਂ ਲੰਘਦਾ ਹੈਗਾ, ਟੈਨਸ਼ਨ ਲਏ ਬਿਨਾਂ ਹਰ ਕੰਮ ਦੀ ਟੈਨਸ਼ਨ ਲੈਣੀ ਪੈਂਦੀ ਹੈ, ਕੀ ਕਰੀਏ। ਚਲੋ ਜੀ, ਹੁਣ ਕਰਦੇ ਵੀਡੀਓ the and. Hope so ਤੁਹਾਨੂੰ ਅੱਜ ਵਾਲੀ ਵੀਡੀਓ ਅੱਛੀ ਲੱਗੀ ਹੋਊਗੀ। ਵੀਡੀਓ ਅੱਛੀ ਲੱਗੀ ਤਾਂ ਲਾਈਕ, ਸ਼ੇਅਰ, ਕਮੈਂਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਾਂਗੇ ਇੱਕ ਹੋਰ ਵੀਡੀਓ ਲੈ ਕੇ, ਤਦ ਤੱਕ ਲਈ ਸਤਿ ਸ਼੍ਰੀ ਅਕਾਲ।